Welcome to Ravinder Delicious Food. ਹਾਂਜੀ, ਅੱਜ ਅਸੀਂ ਬਣਾਵਾਂਗੇ ਸ਼ਰਦਾਈ, ਜੋ ਕਿ ਗਰਮੀਆਂ ਦੇ ਵਿੱਚ ਸਾਡੇ ਲਈ ਬਹੁਤ ਵਧੀਆ ਆ। ਬੱਚਿਆਂ ਨੂੰ ਪਿਆਓ ਬਣਾ ਕੇ। ਇਹ ਸਾਡੇ ਦਿਮਾਗ ਨੂੰ ਬਹੁਤ ਤੇਜ਼ ਕਰਦੀ ਹੈ ਔਰ ਗਰਮੀ ਸਾਡੇ ਸਰੀਰ ਦੀ ਕੱਢਦੀ ਹੈ ਬਾਹਰ ਔਰ ਸਾਡਾ ਬਹੁਤ ਸਟਰੋਂਗ ਬਣਾਉਂਦੀ ਹੈ। ਇਹਦੇ ਵਿੱਚ ਬਦਾਮ ਹੈ, ਜੋ ਸਾਡੇ ਦਿਮਾਗ ਲਈ ਵੀ ਬਹੁਤ ਵਧੀਆ ਔਰ ਸਾਡੇ ਸਰੀਰ ਲਈ ਵੀ ਬਹੁਤ ਵਧੀਆ ਹੈ, ਤਾਕਤ ਵਾਲੇ ਹੁੰਦੇ ਹੈ। ਹਰੀ ਇਲਾਚੀ, ਜੋ ਕਿ ਠੰਡੀ ਹੁੰਦੀ ਹੈ। ਖਸਖਾਸ, ਇਹ ਵੀ ਸਾਡੇ ਸਿਰ ਨੂੰ ਮਜ਼ਬੂਤ ਕਰਦੀ ਹੈ ਔਰ ਪੜ੍ਹਨ ਵਾਲੇ ਬੱਚਿਆਂ ਲਈ ਤਾਂ ਬਹੁਤ ਵਧੀਆ ਚੀਜ਼ ਹੈ। ਸਾਰੇ ਬਣਾ ਕੇ ਪੀਆ ਕਰੋ। ਚਲੋ ਅਸੀਂ ਬਣਾਉਂਦੇ ਹਾਂ ਔਰ ਤੁਹਾਨੂੰ ਰੈਸਪੀ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਅਸੀਂ ਅੱਜ ਮਿਕਸੀ ਦੇ ਵਿੱਚ ਬਣਾਵਾਂਗੇ ਸ਼ਰਦਾਈ। ਹਾਂਜੀ, ਸ਼ਰਦਾਈ ਬਣਾਉਣ ਵਾਸਤੇ ਮੈਂ ਲੈ ਲਈ ਹੈ ਮੈਲਨ ਸੀਡ, ਮਿਸ਼ਰੀ, ਕਾਲੀਆਂ ਮਿਰਚਾਂ, ਹਰੀ ਇਲਾਚੀ, ਖਸਖਾਸ, ਜੋ ਕਿ 5-6 ਘੰਟੇ ਤੋਂ ਮੈਂ ਭਿਗੋ ਕੇ ਰੱਖ ਲਿਆ ਸੀਗਾ ਇਹਨੂੰ, ਔਰ ਬਦਾਮ, ਕਾਜੂ, ਇਹਨਾਂ ਨੂੰ ਵੀ ਅਸੀਂ ਭਿਉਂ ਲਿਆ ਸੀਗਾ। ਹੁਣ ਅਸੀਂ ਇਹਨੂੰ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਬਲੈਂਡ ਕਰਾਂਗੇ। ਜੇ ਤੁਹਾਡੇ ਕੋਲ ਪੂਨਾ ਡੰਡਾ ਹੈ ਤਾਂ ਤੁਸੀਂ ਉਹਦੇ ਨਾਲ ਵੀ ਬਣਾ ਸਕਦੇ ਹੋ। ਮੈਂ ਮਿਕਸੀ ਦੇ ਜਾਰ ਦੇ ਵਿੱਚ ਬਣਾਵਾਂਗੀ, ਇਸ ਲਈ ਮੈਂ ਇਹਨੂੰ ਭਿਉਂ ਕੇ ਰੱਖਿਆ ਸੀਗਾ। ਹਾਂਜੀ, ਇਹ ਮੈਂ ਜਾਰ ਲੈ ਲਿਆ। ਇਹਦੇ ਵਿੱਚ ਪਾਵਾਂਗੇ ਖਸਖਾਸ, ਕਾਜੂ ਔਰ ਬਦਾਮ, ਮਿਸ਼ਰੀ, ਸੀਡਸ ਔਰ ਕਾਲੀਆਂ ਮਿਰਚਾਂ, ਹਰੀ ਇਲਾਚੀ। ਅਸੀਂ ਇਹਨਾਂ ਨੂੰ ਪਾ ਦਿੱਤਾ ਹੈ। ਹੁਣ ਅਸੀਂ ਇਹਨੂੰ ਬਲੈਂਡ ਕਰ ਲਾਂਗੇ। ਹਾਂਜੀ, ਦੇਖੋ ਸਾਰਾ ਹੋ ਗਿਆ ਆ। ਹੁਣ ਅਸੀਂ ਬਣਾਵਾਂਗੇ। ਇਹਦੇ ਵਿੱਚ ਦੁੱਧ ਔਰ ਥੋੜ੍ਹੀ ਬਰਫ਼ ਐਡ ਕਰਾਂਗੇ, ਨਾਲ ਥੋੜ੍ਹਾ ਜਿਹਾ ਪਾਣੀ। ਹਾਂਜੀ, ਦੇਖੋ ਇਹਦੇ ਵਿੱਚ ਮੈਂ ਪਾਣੀ ਥੋੜ੍ਹਾ ਔਰ ਥੋੜ੍ਹੀ ਬਰਫ਼ ਪਾ ਲਈ ਹੈ। ਹੁਣ ਅਸੀਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਲੱਗਦੀ ਹੈ ਨਾ? ਹਾਂਜੀ, ਹੁਣ ਅਸੀਂ ਗਲਾਸ ਦੇ ਵਿੱਚ ਪਾਵਾਂਗੇ ਥੋੜ੍ਹਾ ਦੁੱਧ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਦੁੱਧ ਐਡ ਕਰਾਂਗੇ।
ਮੇਰਾ ਥੋੜਾ।
ਹਾਂਜੀ, ਸ਼ਰਦਾਈ ਬਣ ਕੇ ਤਿਆਰ ਆ। ਤੁਹਾਨੂੰ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ, ਔਰ ਅਗਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਬੈਲ ਆਈਕਨ ਜ਼ਰੂਰ ਦਬਾ ਲਿਓ ਔਰ ਲਾਈਕ ਕਮੈਂਟ ਕਰ ਦਿਓ।